ਜਿਹੜੇ ਭਿਆਨਕ ਹੜ੍ਹ ਆਏ ਨੇ ਉਹਨਾਂ ਬਾਰੇ।
ਸਵਾਗਤ ਹੈ ਜੀ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ
ਹਾਂਜੀ, ਬਿਲਕੁਲ।
ਸਾਡੇ ਕੋਲ ਨਾ ਕਈ ਤਰ੍ਹਾਂ ਦੇ ਸਰੋਤ ਨੇ।
ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਤੇ ਅਸੀਂ ਨਜ਼ਰ ਮਾਰਾਂਗੇ, ਜਿਵੇਂ NDTV ਤੇ ਪੰਜਾਬ ਏਅਰ ਦੀਆਂ ਜ਼ਮੀਨੀ ਰਿਪੋਰਟਾਂ ਨੇ, ਜਿਹੜਾ ਸਾਰੀ ਸਥਿਤੀ ਦਾ ਸਾਰ ਦਿੰਦਾ ਹੈ।
ਹਾਂ, ਇਹ ਸਾਰੇ ਮਿਲਾ ਕੇ ਦੇਖਣੇ ਪੈਣਗੇ।
ਤੇ ਸਾਡਾ ਮਕਸਦ ਅੱਜ ਇਹੀ ਹੈ ਕਿ ਇਸ ਆਫਤ ਦੀ ਨਾ ਪੂਰੀ ਤਹਿ ਤੱਕ ਜਾਈਏ। ਇਹ ਹੋਇਆ ਕਿਉਂ, ਲੋਕਾਂ ਤੇ ਕੀ ਅਸਰ ਪਿਆ, ਕੀ ਮਦਦ ਮਿਲ ਰਹੀ ਆ ਤੇ ਜ਼ਮੀਨੀ ਹਕੀਕਤਾਂ ਕੀ ਨੇ।
ਹਾਂਜੀ।
ਇੱਕ ਗੱਲ ਤਾਂ ਮੈਨੂੰ ਸ਼ੁਰੂ 'ਚ ਹੀ ਲੱਗ ਰਹੀ ਆ ਕਿ ਸਿਰਫ ਕੁਦਰਤੀ ਕਹਿਰ ਨਹੀਂ, ਸ਼ਾਇਦ ਕੁਝ ਸਿਸਟਮ ਦੀਆਂ ਕਮੀਆਂ ਵੀ ਨੇ ਜਿਨ੍ਹਾਂ ਨੇ ਹਾਲਾਤ ਹੋਰ ਵਿਗਾੜੇ। ਆਓ ਇਸ ਨੂੰ ਚੰਗੀ ਤਰ੍ਹਾਂ ਸਮਝੀਏ।
ਬਿਲਕੁਲ, ਇਹ ਬਹੁਤ ਅਹਿਮ ਮੁੱਦਾ ਹੈ। ਜਦੋਂ ਅਸੀਂ ਇਹ ਸਾਰੇ ਸਰੋਤ ਇਕੱਠੇ ਕਰਕੇ ਦੇਖਦੇ ਹਾਂ ਨਾ, ਤਾਂ ਤਸਵੀਰ ਕਾਫੀ ਮਤਲਬ ਗੁੰਝਲਦਾਰ ਜਿਹੀ ਲੱਗਦੀ ਹੈ।
ਸਾਰੇ ਹੀ ਵੱਡੇ ਦਰਿਆ ਜਿਵੇਂ ਸਤਲੁਜ, ਬਿਆਸ, ਰਾਵੀ, ਇੱਥੋਂ ਤੱਕ ਕਿ ਉਜ ਦਰਿਆ ਵੀ ਸਾਰੇ ਖਤਰੇ ਦੇ ਨਿਸ਼ਾਨ ਤੋਂ ਬਹੁਤ ਉੱਪਰ ਵਹਿ ਰਹੇ ਸੀ।
ਹਾਂਜੀ।
ਟੈਕਸਟ ਆਰਟੀਕਲ ਤੇ ਖਬਰ ਦੋਵੇਂ ਇਹੀ ਕਹਿ ਰਹੇ ਨੇ।
ਇਸ ਦਾ ਸਭ ਤੋਂ ਵੱਡਾ ਕਾਰਨ ਤਾਂ ਦੇਖੋ ਬਿਨਾਂ ਸ਼ੱਕ ਰਿਕਾਰਡ ਤੋੜ ਮੌਨਸੂਨ ਬਾਰਿਸ਼ਾਂ ਹੀ ਹੈ। ਇਹ ਤਾਂ ਸਾਰੇ ਸਰੋਤ ਕਹਿ ਰਹੇ ਨੇ।
ਹਾਂ।
ਪਰ ਇੱਕ ਗੱਲ ਹੋਰ ਵੀ ਗੌਰ ਕਰਨ ਵਾਲੀ ਆ ਕਿ ਇਹ ਭਾਰੀ ਬਾਰਿਸ਼ਾਂ ਸਿਰਫ ਪੰਜਾਬ ਦੇ ਮੈਦਾਨੀ ਇਲਾਕਿਆਂ 'ਚ ਨਹੀਂ ਹੋਈਆਂ, ਸਗੋਂ ਉੱਪਰ ਪਹਾੜੀ ਇਲਾਕਿਆਂ 'ਚ, ਖਾਸ ਕਰਕੇ ਜੰਮੂ ਕਸ਼ਮੀਰ 'ਚ ਵੀ ਬਹੁਤ ਬਾਰਿਸ਼ਾਂ ਹੋਈਆਂ।
ਅੱਛਾ।
ਤੇ ਉਹ ਸਾਰਾ ਪਾਣੀ ਫਿਰ ਕੁਦਰਤੀ ਤੌਰ ਤੇ ਹੇਠਾਂ ਨੂੰ ਆਇਆ ਪੰਜਾਬ ਦੇ ਦਰਿਆਵਾਂ ਵੱਲ, ਜਿਸ ਨਾਲ ਦਰਿਆਵਾਂ ਤੇ ਬਹੁਤ ਜ਼ਿਆਦਾ ਦਬਾਅ ਬਣ ਗਿਆ।
ਤੇ ਇਸ ਦਬਾਅ 'ਚ ਫਿਰ ਹੋਰ ਵਾਧਾ ਹੋ ਗਿਆ ਜਦੋਂ ਪੰਜਾਬ ਦੇ ਜਿਹੜੇ ਵੱਡੇ ਡੈਮ ਨੇ, ਜਿਵੇਂ ਭਾਖੜਾ, ਪੌਂਗ, ਰਣਜੀਤ ਸਾਗਰ,
ਹਾਂਜੀ, ਮੁੱਖ ਡੈਮ।
ਉਹਨਾਂ ਵਿੱਚ ਪਾਣੀ ਦਾ ਲੈਵਲ ਖਤਰਨਾਕ ਹੱਦ ਤੱਕ ਵੱਧ ਗਿਆ। ਭਾਖੜਾ ਡੈਮ ਦਾ ਪੱਧਰ ਤਾਂ ਸਾਰੇ 1722 ਫੁੱਟ ਦੇ ਆਸ-ਪਾਸ ਪਹੁੰਚ ਗਿਆ ਸੀ।
ਹਾਂ, ਜੋ ਕਿ ਉਸ ਦੀ ਸਮਰੱਥਾ ਦੇ ਕਾਫੀ ਨੇੜੇ ਹੈ। ਇਸੇ ਕਰਕੇ ਫਿਰ ਡੈਮਾਂ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਅਧਿਕਾਰੀਆਂ ਨੂੰ ਕੰਟਰੋਲਡ ਤਰੀਕੇ ਨਾਲ ਵੱਡੀ ਮਾਤਰਾ ਵਿੱਚ ਪਾਣੀ ਛੱਡਣਾ ਪਿਆ।
ਜ਼ਰੂਰੀ ਵੀ ਸੀ ਸ਼ਾਇਦ।
ਹਾਂ, ਇੱਕ ਜ਼ਰੂਰੀ ਕਦਮ ਸੀ, ਪਰ ਇਸ ਦਾ ਸਿੱਧਾ ਅਸਰ ਫਿਰ ਹੇਠਲੇ ਇਲਾਕਿਆਂ ਤੇ ਪਿਆ, ਜਿੱਥੇ ਦਰਿਆ ਪਹਿਲਾਂ ਹੀ ਮਤਲਬ ਓਵਰਫਲੋ ਹੋ ਰਹੇ ਸੀ। ਇੱਥੇ ਨਾ ਕੈਚਮੈਂਟ ਏਰੀਆ ਦੀ ਗੱਲ ਸਮਝਣੀ ਜ਼ਰੂਰੀ ਹੈ।
ਅੱਛਾ, ਉਹ ਕੀ ਹੁੰਦਾ?
ਕੈਚਮੈਂਟ ਏਰੀਆ ਯਾਨੀ ਉਹ ਸਾਰਾ ਇਲਾਕਾ ਜਿੱਥੋਂ ਬਾਰਿਸ਼ ਦਾ ਪਾਣੀ ਇਕੱਠਾ ਹੋ ਕੇ ਇੱਕ ਖਾਸ ਨਦੀ ਜਾਂ ਡੈਮ ਵਿੱਚ ਜਾਂਦਾ ਹੈ। ਜਦੋਂ ਪੂਰੇ ਕੈਚਮੈਂਟ ਏਰੀਆ ਵਿੱਚ ਹੀ ਬਹੁਤ ਜ਼ਿਆਦਾ ਬਾਰਿਸ਼ ਹੋ ਜਾਵੇ, ਜਿਵੇਂ ਇਸ ਵਾਰ ਹੋਇਆ, ਤਾਂ ਫਿਰ ਨਦੀਆਂ ਤੇ ਡੈਮ ਉਹ ਓਵਰਲੋਡ ਹੋ ਜਾਂਦੇ ਨੇ।
ਕਿ ਜੇ ਟੂਟੀ ਪੂਰੀ ਖੁੱਲੀ ਹੋਵੇ ਤੇ ਨਾਲ ਹੀ ਬੰਦ ਹੋਵੇ ਤਾਂ ਸਿੰਕ ਨੇ ਤਾਂ ਭਰ ਕੇ ਬਾਹਰ ਡੁੱਲਣਾ ਹੀ ਹੈ।
ਹਾਂ, ਬਿਲਕੁਲ ਸਹੀ ਉਦਾਹਰਣ ਹੈ। ਦਰਿਆਵਾਂ ਨਾਲ ਵੀ ਕੁਝ ਇਹੀ ਹੋਇਆ।
ਤੇ ਪਾਣੀ ਛੱਡਣ ਦੀ ਮਾਤਰਾ, ਉਹ ਤਾਂ ਬਹੁਤ ਹੀ ਜ਼ਿਆਦਾ ਸੀ। ਖਬਰ ਦੇ ਅੰਕੜੇ ਦੱਸਦੇ ਨੇ ਪੌਂਗ ਡੈਮ ਤੋਂ ਕੋਈ 94,845 ਕਿਊਸਿਕ।
ਹਾਂ, ਕਿਊਸਿਕ ਯਾਨੀ ਕਿਊਬਿਕ ਫੀਟ ਪਰ ਸੈਕਿੰਡ।
ਤੇ ਰਣਜੀਤ ਸਾਗਰ ਡੈਮ ਤੋਂ 2.15 ਲੱਖ ਕਿਊਸਿਕ।
ਇਹ ਤਾਂ ਅੰਦਾਜ਼ਾ ਲਾਉਣਾ ਵੀ ਔਖਾ ਹੈ ਕਿ ਕਿੰਨਾ ਪਾਣੀ ਬਣਦਾ ਹੈ।
ਬਹੁਤ ਜ਼ਿਆਦਾ ਪਾਣੀ ਹੈ। ਕਿਊਸਿਕ ਦਾ ਮਤਲਬ ਹੁੰਦਾ ਘਣ ਫੁੱਟ ਪ੍ਰਤੀ ਸੈਕਿੰਡ। ਸੋ 1 ਲੱਖ ਕਿਊਸਿਕ ਦਾ ਮਤਲਬ ਹੈ ਹਰ ਸੈਕਿੰਡ ਲਗਭਗ ਇੱਕ ਓਲੰਪਿਕ ਸਵਿਮਿੰਗ ਪੂਲ ਜਿੰਨਾ ਪਾਣੀ ਵਹਿ ਰਿਹਾ।
ਓ।
ਸੋ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਵਹਾਅ ਕਿੰਨਾ ਜ਼ਬਰਦਸਤ ਸੀ।
ਕਹਿੰਦੇ ਕਿ ਇਸ ਬੈਰਾਜ ਦੇ ਗੇਟਾਂ ਵਿੱਚ ਨਾ ਬਹੁਤ ਜ਼ਿਆਦਾ ਗਾਰ ਜੰਮੀ ਹੋਈ ਸੀ, ਸਿਲਟ।
ਹਾਂ, ਸਿਲਟ, ਜਿਸ ਕਰਕੇ ਉਹ ਸਮੇਂ ਸਿਰ ਪੂਰੀ ਤਰ੍ਹਾਂ ਖੁੱਲ੍ਹ ਨਹੀਂ ਸਕੇ।
ਅੱਛਾ।
ਹਾਂ, ਤੇ ਇਹ ਬਹੁਤ ਵੱਡੀ ਗੱਲ ਹੈ। ਦੇਖੋ, ਜਦੋਂ ਰਾਵੀ ਵਿੱਚ ਪਿੱਛੋਂ ਪਾਣੀ ਦਾ ਵਹਾਅ ਇੰਨਾ ਤੇਜ਼ ਸੀ, ਉਸ ਵੇਲੇ ਜੇ ਗੇਟ ਪੂਰੀ ਤਰ੍ਹਾਂ ਨਾ ਖੁੱਲਣ ਤਾਂ ਇਹ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ। ਇਸ ਨਾਲ ਪਾਣੀ ਬੈਰਾਜ ਦੇ ਪਿੱਛੇ ਜਮ੍ਹਾਂ ਹੁੰਦਾ ਰਿਹਾ ਤੇ ਉੱਪਰਲੇ ਇਲਾਕਿਆਂ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਗਿਆ, ਜਿਸ ਨਾਲ ਹੜ੍ਹ ਦੀ ਸਥਿਤੀ ਮਤਲਬ ਹੋਰ ਖਰਾਬ ਹੋ ਗਈ।
ਕੀ ਦੱਸਿਆ ਉਹਨਾਂ ਨੇ? ਕਿੰਨੀ ਮੁਸ਼ਕਿਲ ਆਈ?
ਖਬਰ ਦੀ ਰਿਪੋਰਟ ਮੁਤਾਬਕ ਇਹਨਾਂ ਗੇਟਾਂ ਨੂੰ ਖੋਲ੍ਹਣ ਲਈ ਕੋਈ 90 ਬੰਦਿਆਂ ਦੀ ਟੀਮ ਲੱਗੀ, ਪਰ ਗਾਰ ਇੰਨੀ ਜ਼ਿਆਦਾ ਸੀ ਕਿ ਕੰਮ ਬਹੁਤ ਔਖਾ ਹੋ ਗਿਆ।
ਅੱਛਾ।
ਇੱਥੋਂ ਤੱਕ ਕਿ ਕੁਝ ਕਰਮਚਾਰੀ ਪਾਣੀ ਵਿੱਚ ਫਸ ਗਏ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਏਅਰ ਫੋਰਸ ਦੀ ਮਦਦ ਨਾਲ ਕੱਢਣਾ ਪਿਆ।
ਓਹੋ।
ਸੋ ਇਹ ਘਟਨਾ ਕੁਦਰਤੀ ਆਫਤ ਦੇ ਨਾਲ-ਨਾਲ ਕਿਤੇ ਨਾ ਕਿਤੇ ਪ੍ਰਬੰਧਕੀ ਜਾਂ ਸਾਂਭ ਸੰਭਾਲ ਦੀ ਕਮੀ ਵੱਲ ਵੀ ਇਸ਼ਾਰਾ ਕਰਦੀ ਹੈ।
ਇਹ ਤਾਂ ਸੱਚਮੁੱਚ ਬਹੁਤ ਚਿੰਤਾ ਵਾਲੀ ਗੱਲ ਹੈ। ਚਲੋ ਹੁਣ ਅੱਗੇ ਵਧਦੇ ਹਾਂ ਤੇ ਦੇਖਦੇ ਹਾਂ ਕਿ ਇਸ ਸਭ ਦਾ ਜ਼ਮੀਨੀ ਪੱਧਰ ਤੇ ਲੋਕਾਂ ਤੇ ਇਲਾਕਿਆਂ ਤੇ ਕੀ ਅਸਰ ਪਿਆ। ਅੰਕੜੇ ਤਾਂ ਡਰਾਉਣੇ ਨੇ ਕਿ 1000 ਤੋਂ ਵੱਧ ਪਿੰਡ ਸਿੱਧੇ ਤੌਰ ਤੇ ਹੜ੍ਹਾਂ ਦੀ ਮਾਰ ਹੇਠ ਆਏ ਨੇ।
ਹਾਂ ਜੀ, 1000 ਤੋਂ ਵੱਧ ਪਿੰਡ, ਤੇ ਖੇਤੀ ਦਾ ਨੁਕਸਾਨ ਉਹ ਤਾਂ ਬਹੁਤ ਹੀ ਵੱਡਾ ਹੈ, ਲਗਭਗ 3 ਲੱਖ ਏਕੜ।
3 ਲੱਖ ਏਕੜ?
ਹਾਂ, ਵਾਹੀਯੋਗ ਜ਼ਮੀਨ ਪਾਣੀ 'ਚ ਡੁੱਬ ਗਈ। ਹੁਣ ਪੰਜਾਬ ਵਰਗੇ ਖੇਤੀ ਪ੍ਰਧਾਨ ਸੂਬੇ ਲਈ ਇਹ ਕਿੰਨਾ ਵੱਡਾ ਝਟਕਾ ਹੈ, ਆਪਾਂ ਸਮਝ ਸਕਦੇ ਹਾਂ।
ਹਾਂ, ਬਿਲਕੁਲ।
ਖਾਸ ਤੌਰ ਤੇ ਜਿਹੜੇ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਵਿੱਚ ਜ਼ਿਆਦਾਤਰ ਸਰਹੱਦੀ ਪੱਟੀ ਵਾਲੇ ਨੇ: ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਕਿ ਇਕੱਲੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਹੀ 41,000 ਏਕੜ ਫਸਲ ਦਾ ਨੁਕਸਾਨ ਹੋਇਆ ਹੈ।
ਤੇ ਜ਼ਮੀਨੀ ਰਿਪੋਰਟਾਂ ਜਿਹੜੀਆਂ ਨੇ, ਉਹ ਇਸ ਨੁਕਸਾਨ ਨੂੰ ਮਤਲਬ ਸਾਡੇ ਸਾਹਮਣੇ ਲਿਆਉਂਦੀਆਂ ਨੇ। ਐਨਡੀਟੀਵੀ ਦੀ ਟੀਮ ਜਦੋਂ ਐਨਡੀਆਰਐਫ ਨਾਲ ਗਈ ਸੀ ਅੰਮ੍ਰਿਤਸਰ ਦੇ ਅਜਨਾਲਾ ਇਲਾਕੇ 'ਚ।
ਹਾਂ, ਐਨਡੀਆਰਐਫ ਯਾਨੀ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ।
ਹਾਂਜੀ, ਉਹਨਾਂ ਨੇ ਦੇਖਿਆ ਕਿ ਪਿੰਡਾਂ ਵਿੱਚ 5 ਤੋਂ 6 ਫੁੱਟ ਪਾਣੀ ਭਰਿਆ ਹੋਇਆ ਸੀ। ਉਹ ਇੱਕ ਪਿੰਡ ਪਹੁੰਚੇ ਸੀ ਤੇ ਗੁਰਜਰਪੁਰਾ, ਉੱਥੇ ਲੋਕ ਕਈ ਦਿਨਾਂ ਤੋਂ ਘਰਾਂ 'ਚ ਫਸੇ ਹੋਏ ਸੀ।
ਹਾਂ, ਤੇ ਇਹਨਾਂ ਹਾਲਾਤਾਂ 'ਚ ਸੋਚੋ ਰੋਜ਼ ਦੀ ਜ਼ਿੰਦਗੀ ਕਿੰਨੀ ਔਖੀ ਹੋ ਜਾਂਦੀ ਹੋਵੇਗੀ। ਐਨਡੀਟੀਵੀ ਦੀ ਰਿਪੋਰਟ 'ਚ ਲੋਕਾਂ ਨੇ ਦੱਸਿਆ ਕਿ ਪੀਣ ਵਾਲਾ ਸਾਫ਼ ਪਾਣੀ ਨਹੀਂ ਮਿਲ ਰਿਹਾ ਸੀ।
ਕਿਉਂਕਿ ਸਭ ਡੁੱਬ ਗਿਆ ਸੀ।
ਹਾਂ, ਬੋਰ, ਨਲਕੇ ਸਭ ਪਾਣੀ 'ਚ। ਬਿਜਲੀ ਕਈ-ਕਈ ਦਿਨਾਂ ਤੋਂ ਗੁੱਲ ਸੀ ਤੇ ਕਈ ਥਾਵਾਂ ਤੇ ਮੋਬਾਈਲ ਨੈਟਵਰਕ ਵੀ ਬੰਦ ਹੋ ਗਏ।
ਫਿਰ ਤਾਂ ਬਾਹਰ ਸੰਪਰਕ ਕਰਨਾ ਵੀ ਔਖਾ ਹੋ ਗਿਆ ਹੋਣਾ।
ਬਹੁਤ ਔਖਾ, ਮਦਦ ਮੰਗਣੀ ਵੀ ਮੁਸ਼ਕਲ ਹੋ ਗਈ। ਇਹ ਛੋਟੀ-ਛੋਟੀ ਘਟਨਾਵਾਂ ਦੱਸਦੀਆਂ ਨੇ ਕਿ ਲੋਕ ਕਿੰਨੀ ਮੁਸੀਬਤ ਵਿੱਚੋਂ ਲੰਘ ਰਹੇ ਸੀ।
ਬਿਲਕੁਲ।
ਤੇ ਸਿਰਫ ਘਰਾਂ ਵਿੱਚ ਫਸੇ ਲੋਕ ਹੀ ਨਹੀਂ, ਆਣਾ ਜਾਣਾ ਵੀ ਬਹੁਤ ਵੱਡੀ ਚੁਣੌਤੀ ਸੀ।
ਪੰਜਾਬ ਏਅਰ ਦੀ ਰਿਪੋਰਟ ਦੱਸਦੀ ਆ ਕਿ ਪਾਣੀ ਇੰਨਾ ਡੂੰਘਾ ਸੀ ਤੇ ਖੇਤਾਂ ਵਿੱਚ ਝੋਨੇ ਦੀ ਫਸਲ ਖੜੀ ਸੀ ਪਾਣੀ ਹੇਠ। ਉਸ ਕਰਕੇ ਕਿਸ਼ਤੀਆਂ ਚਲਾਣੀਆਂ ਵੀ ਬਹੁਤ ਮੁਸ਼ਕਿਲ ਹੋ ਰਹੀਆਂ ਸੀ।
ਪੰਜਾਬ ਏਅਰ ਦੀ ਇੱਕ ਹੋਰ ਰਿਪੋਰਟ ਸੀ, ਅਜਨਾਲਾ ਨੇੜੇ ਚਿਮਿਆਰੀ ਸੜਕ ਤੇ ਪਿੰਡ ਪੈਂਦਾ ਗੱਗੋਮਾਲ।
ਗੱਗੋਮਾਲ, ਹਾਂਜੀ।
ਉੱਥੋਂ ਦੇ ਲੋਕਾਂ ਦੀਆਂ ਗੱਲਾਂ ਬਹੁਤ ਕੁਝ ਦੱਸਦੀਆਂ ਨੇ। ਉਹਨਾਂ ਨੇ ਕਿਹਾ ਕਿ 1988 ਦੇ ਜਿਹੜੇ ਵੱਡੇ ਹੜ੍ਹ ਆਏ ਸੀ, ਉਸ ਤੋਂ ਬਾਅਦ ਉਹਨਾਂ ਨੇ ਇੰਨਾ ਪਾਣੀ ਪਹਿਲੀ ਵਾਰ ਦੇਖਿਆ।
ਅੱਛਾ, 1988 ਤੋਂ ਬਾਅਦ।
ਹਾਂ, ਤੇ ਇੱਕ ਬਹੁਤ ਅਹਿਮ ਗੱਲ ਉਹਨਾਂ ਨੇ ਕਹੀ, ਕਹਿੰਦੇ ਕੋਈ ਸਾਨੂੰ ਦੱਸਿਆ ਵੀ ਨਹੀਂ ਨਾ ਗਿਆ।
ਮਤਲਬ ਕੋਈ ਚੇਤਾਵਨੀ ਨਹੀਂ ਮਿਲੀ?
ਹਾਂ, ਲੱਗਦਾ ਤਾਂ ਇਹੀ ਆ ਕਿ ਕੋਈ ਅਗਾਊਂ ਚੇਤਾਵਨੀ ਸ਼ਾਇਦ ਨਹੀਂ ਪਹੁੰਚੀ ਉਹਨਾਂ ਤੱਕ।
ਹਾਂ, ਤੇ ਪਾਣੀ ਆਇਆ ਵੀ ਬਹੁਤ ਤੇਜ਼ੀ ਨਾਲ। ਇੱਕ ਪਿੰਡ ਵਾਲੇ ਨੇ ਦੱਸਿਆ, ਕਹਿੰਦਾ ਕੱਲ ਸਵੇਰੇ ਪਾਣੀ ਪਿੰਡ 'ਚ ਦਾਖਲ ਹੋਇਆ, 11:30 ਵਜੇ ਤੱਕ ਘਰਾਂ 'ਚ ਪਾਣੀ ਸੀ।
ਓ, ਸਵੇਰੇ ਦਾਖਲ ਹੋਇਆ ਤੇ ਦੁਪਹਿਰ ਤੱਕ ਘਰਾਂ 'ਚ।
ਹਾਂ, ਜਦੋਂ ਪਾਣੀ ਇੰਨੀ ਤੇਜ਼ੀ ਨਾਲ ਆਉਂਦਾ ਹੈ ਨਾ, ਫਿਰ ਲੋਕਾਂ ਕੋਲ ਸਮਾਂ ਹੀ ਨਹੀਂ ਹੁੰਦਾ, ਨਾ ਸਮਾਨ ਬਚਾਉਣ ਦਾ, ਨਾ ਕਿਤੇ ਸੁਰੱਖਿਅਤ ਥਾਂ ਜਾਣ ਦਾ। ਇਸ ਨਾਲ ਨੁਕਸਾਨ ਵੀ ਵੱਧਦਾ ਹੈ ਤੇ ਖਤਰਾ ਵੀ।
ਪਰ ਇਹਨਾਂ ਔਖੇ ਹਾਲਾਤਾਂ ਵਿੱਚ ਨਾ ਇੱਕ ਗੱਲ ਜਿਹੜੀ ਬਹੁਤ ਉੱਭਰ ਕੇ ਸਾਹਮਣੇ ਆਈ, ਉਹ ਹੈ ਪੰਜਾਬੀ ਭਾਈਚਾਰੇ ਦੀ ਆਪਸੀ ਸਾਂਝ, ਮਦਦ ਦੀ ਭਾਵਨਾ।
ਹਾਂ, ਇਹ ਤਾਂ ਹੈ।
ਪੰਜਾਬ ਏਅਰ ਦੀ ਰਿਪੋਰਟ 'ਚ ਲੋਕਾਂ ਨੇ ਦੱਸਿਆ ਕਿ ਕਿਵੇਂ ਬਾਬੇ ਕਾਰ ਸੇਵਾ ਵਾਲੇ ਤੇ ਹੋਰ ਜਥੇਬੰਦੀਆਂ ਨੇ ਲੰਗਰ ਲਗਾਏ ਹੋਏ ਨੇ।
ਲੰਗਰ ਸੇਵਾ।
ਲੋਕ ਕਹਿੰਦੇ ਸੀ, ਪ੍ਰਸ਼ਾਦਾ ਪਾਣੀ ਤੋਂ ਤੇ ਨਹੀਂ ਸਾਨੂੰ ਮਰਨ ਦੇਣ ਦੇ। ਇਹ ਆਪਸੀ ਸਹਿਯੋਗ ਬਹੁਤ ਵੱਡੀ ਤਾਕਤ ਹੁੰਦੀ ਹੈ।
ਯਕੀਨਨ, ਪਰ ਇਸ ਭਾਈਚਾਰਕ ਮਦਦ ਦੇ ਬਾਵਜੂਦ ਲੋਕਾਂ ਦਾ ਦਰਦ ਤੇ ਉਹਨਾਂ ਤੇ ਜਿਹੜਾ ਭਾਵਨਾਤਮਕ ਬੋਝ ਪਿਆ, ਉਹ ਬਹੁਤ ਜ਼ਿਆਦਾ ਹੈ।
ਸਰਕਾਰੀ ਤੌਰ ਤੇ ਵੀ ਕੋਸ਼ਿਸ਼ਾਂ ਹੋਈਆਂ ਨੇ। ਟੈਕਸਟ ਆਰਟੀਕਲ ਦੱਸਦਾ ਹੈ ਕਿ ਲਗਭਗ 11,300 ਲੋਕਾਂ ਨੂੰ ਸੁਰੱਖਿਅਤ ਬਚਾਇਆ ਗਿਆ ਤੇ 4700 ਲੋਕਾਂ ਨੂੰ ਘਰਾਂ ਤੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ।
ਹਾਂ, ਤੇ 77 ਰਾਹਤ ਕੈਂਪ ਵੀ ਲਗਾਏ ਗਏ ਨੇ।
ਤੇ 7 ਜ਼ਿਲ੍ਹਿਆਂ 'ਚ ਸਕੂਲ ਵੀ ਬੰਦ ਕਰਨੇ ਪਏ ਸਨ।
ਇਨਸਾਨਾਂ ਦੇ ਨਾਲ-ਨਾਲ ਪਸ਼ੂਆਂ ਦਾ ਨੁਕਸਾਨ ਵੀ ਬਹੁਤ ਹੋਇਆ। ਕਈ ਪਸ਼ੂ ਤਾਂ ਪਾਣੀ 'ਚ ਰੁੜ ਗਏ।
ਓਹ।
ਤੇ ਜਿਹੜੇ ਬਚ ਗਏ, ਉਹਨਾਂ ਲਈ ਫਿਰ ਚਾਰੇ ਦੀ ਬਹੁਤ ਵੱਡੀ ਸਮੱਸਿਆ ਖੜੀ ਹੋ ਗਈ, ਕਿਉਂਕਿ ਸਭ ਕੁਝ ਪਾਣੀ ਹੇਠ ਸੀ।
ਹਾਂ, ਫਸਲਾਂ ਡੁੱਬ ਗਈਆਂ ਤਾਂ ਚਾਰਾ ਕਿੱਥੋਂ ਆਉਣਾ?
ਬਿਲਕੁਲ। ਪੰਜਾਬ ਏਅਰ ਦੀ ਰਿਪੋਰਟ 'ਚ ਇੱਕ ਬਜ਼ੁਰਗ ਨੇ 1988 ਦੇ ਹੜ੍ਹਾਂ ਨੂੰ ਯਾਦ ਕੀਤਾ ਸੀ। ਕਹਿੰਦਾ ਉਦੋਂ ਬਹੁਤ ਮਾਲ ਡੰਗਰ ਰੁੜ ਗਿਆ ਸੀ। ਇਸ ਵਾਰ ਵੀ ਚਾਰੇ ਦੀ ਕਿੱਲਤ ਕਰਕੇ ਦੂਰੋਂ ਦੂਰੋਂ ਮਦਦ ਪਹੁੰਚੀ ਕਿ ਲੁਧਿਆਣੇ ਤੋਂ ਫਾਜ਼ਿਲਕਾ ਲਈ ਚਾਰੇ ਦੇ ਟਰੱਕ ਭੇਜੇ ਗਏ।
ਇਹ ਸਭ ਸੁਣ ਕੇ ਨਾ ਸੱਚੀ ਮਨ ਭਾਰੀ ਹੋ ਜਾਂਦਾ ਹੈ। ਇਹ ਕਹਾਣੀਆਂ ਸਾਨੂੰ ਅੰਕੜਿਆਂ ਪਿੱਛੇ ਦੀ ਅਸਲ ਤਕਲੀਫ ਯਾਦ ਕਰਾਉਂਦੀਆਂ ਨੇ।
ਹਾਂ, ਬਿਲਕੁਲ। ਇਹ ਸਿਰਫ ਨੰਬਰ ਨਹੀਂ, ਇਹ ਹਜ਼ਾਰਾਂ ਪਰਿਵਾਰਾਂ ਦੀਆਂ ਜ਼ਿੰਦਗੀਆਂ ਨੇ ਜਿਹੜੀਆਂ ਉਥਲ-ਪੁਥਲ ਹੋ ਗਈਆਂ।
ਇੰਨੀ ਵੱਡੀ ਤਬਾਹੀ ਜਦੋਂ ਹੁੰਦੀ ਹੈ ਤਾਂ ਫਿਰ ਸਵਾਲ ਉੱਠਦਾ ਹੈ ਕਿ ਮਦਦ ਕਿਵੇਂ ਪਹੁੰਚ ਰਹੀ ਹੈ ਤੇ ਕੌਣ ਕੀ ਕਰ ਰਿਹਾ ਹੈ। ਸਰਕਾਰੀ ਏਜੰਸੀਆਂ ਦੀ ਜੇ ਗੱਲ ਕਰੀਏ ਤਾਂ ਭਾਰਤੀ ਫੌਜ, ਹਵਾਈ ਸੈਨਾ, BSF, NDRF, SDRF,
ਹਾਂ, ਸਾਰੀਆਂ ਫੋਰਸਸ।
ਸਾਰੀਆਂ ਟੀਮਾਂ ਬਚਾਅ ਤੇ ਰਾਹਤ ਕਾਰਜਾਂ 'ਚ ਲੱਗੀਆਂ ਹੋਈਆਂ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਕੋਸ਼ਿਸ਼ ਕਰ ਰਿਹਾ ਹੈ ਦਰਿਆਵਾਂ ਦੇ ਬੰਨਾਂ ਨੂੰ ਮਜ਼ਬੂਤ ਕਰਨ ਦੀ।
ਇਸ ਦੇ ਨਾਲ ਹੀ ਜਿਹੜੀਆਂ ਗੈਰ ਸਰਕਾਰੀ ਸੰਸਥਾਵਾਂ ਨੇ, ਯਾਨੀ NGOs, ਉਹਨਾਂ ਦਾ ਯੋਗਦਾਨ ਵੀ ਬਹੁਤ ਅਹਿਮ ਰਿਹਾ ਹੈ। ਟੈਕਸਟ ਆਰਟੀਕਲ ਖਾਸ ਤੌਰ ਤੇ ਖਾਲਸਾ ਏਡ ਦਾ ਜ਼ਿਕਰ ਕਰਦਾ ਹੈ।
ਹਾਂ, ਖਾਲਸਾ ਏਡ ਤਾਂ ਹਮੇਸ਼ਾ ਮੋਹਰੇ ਹੁੰਦੀ ਆ।
ਬਿਲਕੁਲ। ਉਹ ਅਗਸਤ ਦੇ ਅੱਧ ਤੋਂ ਹੀ ਗੁਰਦਾਸਪੁਰ, ਕਪੂਰਥਲਾ, ਫਿਰੋਜ਼ਪੁਰ, ਅਬੋਹਰ ਇਹਨਾਂ ਸਾਰੇ ਪ੍ਰਭਾਵਿਤ ਇਲਾਕਿਆਂ 'ਚ ਕੰਮ ਕਰ ਰਹੇ ਨੇ। ਬਚਾਅ ਕਾਰਜ, ਸਾਫ਼ ਪਾਣੀ ਦੇਣਾ, ਰਾਸ਼ਨ ਵੰਡਣਾ, ਪਸ਼ੂਆਂ ਲਈ ਚਾਰਾ ਤੇ ਹੋਰ ਮਦਦ। ਇੱਥੋਂ ਤੱਕ ਕਿ ਖੇਤਾਂ 'ਚੋਂ ਪਾਣੀ ਕੱਢਣ ਲਈ ਡੀਵਾਟਰਿੰਗ ਪੰਪ ਵੀ ਲਗਾ ਰਹੇ ਨੇ।
ਵਾਹ, ਇਹ ਤਾਂ ਬਹੁਤ ਵੱਡਾ ਕੰਮ ਹੈ। ਤੇ ਸੱਤਾਧਾਰੀ ਪਾਰਟੀ ਆਪ ਦੇ ਯੂਥ ਵਿੰਗ ਤੇ ਮਹਿਲਾ ਵਿੰਗ ਵੱਲੋਂ ਵੀ ਸਮਾਨ ਵੰਡਣ ਦੀਆਂ ਖਬਰਾਂ ਆਈਆਂ ਨੇ।
ਹਾਂਜੀ। ਸੋ ਜਿੱਥੇ ਇੱਕ ਪਾਸੇ ਮਦਦ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉੱਥੇ ਦੂਜੇ ਪਾਸੇ ਇਸ ਸਥਿਤੀ ਦਾ ਸਿਆਸੀ ਪਹਿਲੂ ਵੀ ਸਾਹਮਣੇ ਆਇਆ।
ਹਾਂ, ਉਹ ਤਾਂ ਆਣਾ ਹੀ ਸੀ।
ਟੈਕਸਟ ਆਰਟੀਕਲ ਦੱਸਦਾ ਹੈ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ।
ਅੱਛਾ, ਕੀ ਮੰਗ ਕੀਤੀ?
ਕੇਂਦਰ ਸਰਕਾਰ ਤੋਂ ਤੁਰੰਤ ਵਿੱਤੀ ਮਦਦ ਮੰਗੀ ਹੈ, ਨੁਕਸਾਨ ਦਾ ਜਾਇਜ਼ਾ ਲੈਣ ਲਈ ਕੇਂਦਰੀ ਟੀਮਾਂ ਭੇਜਣ ਦੀ ਗੱਲ ਕਹੀ ਹੈ ਤੇ ਇੱਕ ਸਪੈਸ਼ਲ ਰਾਹਤ ਪੈਕੇਜ ਦੀ ਵੀ ਮੰਗ ਕੀਤੀ ਹੈ।
ਤੇ ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਮੌਜੂਦਾ ਆਪ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ।
ਹਾਂ, ਉਹਨਾਂ ਨੇ ਕੀ ਕਿਹਾ?
ਆਸਟ੍ਰੇਲੀਆ ਇੰਡੀਆ ਨਿਊਜ਼ ਦੇ ਹਵਾਲੇ ਨਾਲ ਟੈਕਸਟ ਆਰਟੀਕਲ 'ਚ ਦੱਸਿਆ ਗਿਆ ਕਿ ਬਾਜਵਾ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਹੜ੍ਹਾਂ ਦੀ ਰੋਕਥਾਮ ਲਈ ਜਿਹੜੇ ਉਪਾਅ ਕੀਤੇ ਉਹ ਨਾਕਾਫੀ ਸੀ ਤੇ ਰਾਹਤ ਕਾਰਜ ਵੀ ਮਤਲਬ ਠੀਕ ਢੰਗ ਨਾਲ ਨਹੀਂ ਚਲਾਏ ਜਾ ਰਹੇ। ਉਹਨਾਂ ਨੇ ਖੇਤੀ ਤੇ ਘਰਾਂ ਦੇ ਹੋਏ ਵੱਡੇ ਨੁਕਸਾਨ ਦਾ ਜ਼ਿਕਰ ਕੀਤਾ ਹੈ।
ਦੇਖੋ, ਇਹ ਸਿਆਸੀ ਬਿਆਨਬਾਜ਼ੀ ਤਾਂ ਅਜਿਹੀਆਂ ਆਫਤਾਂ ਵੇਲੇ ਅਕਸਰ ਹੁੰਦੀ ਹੈ, ਪਰ ਇਸ ਤੋਂ ਇਲਾਵਾ ਸਰੋਤਾਂ ਵਿੱਚ ਨਾ ਰਾਜ ਦੇ ਆਪਣੇ ਸਿੰਚਾਈ ਤੇ ਜਲ ਸਰੋਤ ਵਿਭਾਗ ਦੀ ਕਾਰਗੁਜ਼ਾਰੀ ਤੇ ਵੀ ਗੰਭੀਰ ਸਵਾਲ ਉਠਾਏ ਗਏ ਨੇ।
ਉਹੀ ਮਾਧੋਪੁਰ ਬਰਾਜ ਵਾਲਾ ਮੁੱਦਾ?
ਹਾਂ, ਖਾਸ ਤੌਰ ਤੇ ਮਨੀ ਲਾਈਫ ਦੇ ਹਵਾਲੇ ਨਾਲ ਟੈਕਸਟ ਆਰਟੀਕਲ 'ਚ ਕਿਹਾ ਗਿਆ ਕਿ ਬੈਰਾਜ ਦੇ ਰੱਖ-ਰਖਾਉ 'ਚ ਕਮੀ ਤੇ ਗੇਟਾਂ ਨੂੰ ਸਮੇਂ ਸਿਰ ਨਾ ਖੋਲ੍ਹ ਸਕਣਾ, ਇਹ ਇੱਕ ਵੱਡੀ ਪ੍ਰਸ਼ਾਸਨਿਕ ਅਣਗਹਿਲੀ ਸੀ।
ਤਾਂ ਇਹ ਗੱਲ ਫਿਰ ਉਸੇ ਸਵਾਲ ਤੇ ਆ ਜਾਂਦੀ ਹੈ।
ਹਾਂ, ਕਿ ਕੀ ਅਸੀਂ ਕੁਦਰਤੀ ਆਫਤਾਂ ਲਈ ਤਿਆਰੀ ਦੇ ਮਾਮਲੇ 'ਚ ਸਿਰਫ ਤੁਰੰਤ ਰਿਐਕਸ਼ਨ ਤੇ ਹੀ ਨਿਰਭਰ ਹਾਂ ਜਾਂ ਲੰਬੇ ਸਮੇਂ ਦੀ ਪਲਾਨਿੰਗ ਤੇ ਬੁਨਿਆਦੀ ਢਾਂਚੇ ਦੀ ਸਾਂਭ ਸੰਭਾਲ ਨੂੰ ਵੀ ਸੀਰੀਅਸਲੀ ਲੈਂਦੇ ਹਾਂ?
ਇਹ ਬਹੁਤ ਵੱਡਾ ਸਵਾਲ ਹੈ। ਇੱਕ ਹੋਰ ਪਹਿਲੂ ਜਿਸ ਦਾ ਜ਼ਿਕਰ ਖਬਰ ਬਾਈ ਦੀ ਜੁਮਰੂ ਦੀ ਵੀਡੀਓ 'ਚ ਸੀ, ਉਹ ਸਰਹੱਦ ਪਾਰ ਦਾ ਹੈ। ਰਿਪੋਰਟ ਮੁਤਾਬਿਕ ਪਾਕਿਸਤਾਨ ਦੇ ਕੁਝ ਸਿਆਸੀ ਤੇ ਮੀਡੀਆ ਹਲਕਿਆਂ ਨੇ ਇਹ ਇਲਜ਼ਾਮ ਲਾਇਆ ਕਿ ਪਾਕਿਸਤਾਨ 'ਚ ਜਿਹੜੇ ਹੜ੍ਹ ਆਏ ਉਹ ਭਾਰਤ ਵੱਲੋਂ ਛੱਡੇ ਪਾਣੀ ਕਰਕੇ ਆਏ ਨੇ।
ਇਹ ਤਾਂ ਅਕਸਰ ਹੁੰਦਾ।
ਹਾਂ, ਜਦਕਿ ਭਾਰਤੀ ਪੱਖ ਦਾ ਕਹਿਣਾ ਸੀ ਕਿ ਡੈਮਾਂ ਦੀ ਸੁਰੱਖਿਆ ਲਈ ਜ਼ਰੂਰੀ ਸੀ ਤੇ ਨਿਯਮਾਂ ਅਨੁਸਾਰ ਸੀ ਤੇ ਪਾਕਿਸਤਾਨ ਨੂੰ ਦੱਸਿਆ ਵੀ ਗਿਆ ਸੀ। ਸਰੋਤ ਇਹ ਵੀ ਕਹਿੰਦਾ ਹੈ ਕਿ ਪਾਕਿਸਤਾਨ 'ਚ ਹੜ੍ਹਾਂ ਦੇ ਹੋਰ ਵੀ ਬਹੁਤ ਕਾਰਨ ਨੇ, ਜਿਵੇਂ ਉੱਥੇ ਵੀ ਭਾਰੀ ਬਾਰਿਸ਼ਾਂ, ਗਲੇਸ਼ੀਅਰਾਂ ਦਾ ਪਿਘਲਣਾ, ਸ਼ਹਿਰੀਕਰਨ, ਜੰਗਲਾਂ ਦੀ ਕਟਾਈ ਵਗੈਰਾ।
ਹਾਂ, ਦੇਖੋ, ਕੁਦਰਤੀ ਆਫਤਾਂ ਤਾਂ ਸਰਹੱਦਾਂ ਨਹੀਂ ਦੇਖਦੀਆਂ ਤੇ ਇਹਨਾਂ ਨੂੰ ਸਿਆਸੀ ਰੰਗਤ ਦੇਣ ਦੀ ਬਜਾਏ ਤੱਥਾਂ ਤੇ ਵਿਗਿਆਨਕ ਕਾਰਨਾਂ ਤੇ ਧਿਆਨ ਦੇਣਾ ਚਾਹੀਦਾ ਹੈ। ਨੁਕਸਾਨ ਤਾਂ ਦੋਵੇਂ ਪਾਸੇ ਹੋਇਆ ਹੈ।
ਬਿਲਕੁਲ ਸਹੀ ਗੱਲ ਹੈ। ਤੇ ਇਹ ਆਫਤ ਸਿਰਫ ਪੰਜਾਬ ਤੱਕ ਹੀ ਨਹੀਂ ਰਹੀ।
ਟੈਕਸਟ ਆਰਟੀਕਲ 'ਚ ਇੰਡੀਆ ਟੁਡੇ ਦੇ ਹਵਾਲੇ ਨਾਲ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੀ ਖਬਰ ਵੀ ਹੈ।
ਅੱਛਾ, ਮਨਾਲੀ 'ਚ ਕੀ ਹੋਇਆ?
ਉੱਥੇ ਬਿਆਸ ਦਰਿਆ ਦਾ ਵਹਾਅ ਇੰਨਾ ਤੇਜ਼ ਸੀ ਕਿ ਮਸ਼ਹੂਰ ਸ਼ੇਰ-ਏ ਪੰਜਾਬ ਢਾਬਾ ਰੈਸਟੋਰੈਂਟ ਲਗਭਗ ਪੂਰਾ ਹੀ ਰੁੜ ਗਿਆ।
ਓਹੋ, ਸ਼ੇਰ-ਏ ਪੰਜਾਬ ਬਹੁਤ ਮਸ਼ਹੂਰ ਸੀ।
ਹਾਂਜੀ, ਕਈ ਹੋਰ ਦੁਕਾਨਾਂ ਤੇ ਇੱਕ ਹੋਟਲ ਵੀ ਲੁੜ ਗਏ ਤੇ ਮਨਾਲੀ ਲੇਹ ਹਾਈਵੇ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ। ਇਸ ਤੋਂ ਪਤਾ ਲੱਗਦਾ ਹੈ ਕਿ ਪੂਰੇ ਖਿੱਤੇ 'ਚ ਮੌਨਸੂਨ ਦਾ ਅਸਰ ਕਿੰਨਾ ਜ਼ਬਰਦਸਤ ਸੀ।
ਹਾਂ, ਬਿਲਕੁਲ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਪਹਿਲੀ ਗੱਲ ਤਾਂ ਇਹ ਕਿ ਇਹ ਹੜ੍ਹ ਬਹੁਤ ਗੰਭੀਰ ਸੀ, ਸ਼ਾਇਦ 1988 ਤੋਂ ਬਾਅਦ ਸਭ ਤੋਂ ਵੱਧ ਤਬਾਹੀ ਵਾਲੇ।
ਹਾਂ, ਕਈ ਲੋਕ ਇਹੀ ਕਹਿ ਰਹੇ ਨੇ।
ਇਸ ਦੇ ਪਿੱਛੇ ਮੁੱਖ ਕਾਰਨ ਰਿਕਾਰਡ ਤੋੜ ਬਾਰਿਸ਼ਾਂ ਤੇ ਡੈਮਾਂ ਤੋਂ ਛੱਡਿਆ ਵੱਡੀ ਮਾਤਰਾ 'ਚ ਪਾਣੀ ਸੀ।
ਦੂਜਾ, ਤੇ ਇਹ ਬਹੁਤ ਮਹੱਤਵਪੂਰਨ ਆ, ਕਿ ਕੁਦਰਤੀ ਕਾਰਨਾਂ ਦੇ ਨਾਲ-ਨਾਲ ਬੁਨਿਆਦੀ ਢਾਂਚੇ ਦੇ ਪ੍ਰਬੰਧਨ 'ਚ ਕਮੀਆਂ, ਜਿਵੇਂ ਉਹ ਮਾਧੋਪੁਰ ਬੈਰਾਜ ਵਾਲਾ ਮਸਲਾ,
ਹਾਂ, ਗੇਟਾਂ ਵਾਲਾ।
ਉਸਨੇ ਸਥਿਤੀ ਨੂੰ ਹੋਰ ਵਿਗਾੜਨ ਵਿੱਚ ਰੋਲ ਅਦਾ ਕੀਤਾ। ਇਹ ਸਿਰਫ ਇੱਕ ਕੁਦਰਤੀ ਆਫਤ ਨਹੀਂ ਸੀ, ਇਸ ਵਿੱਚ ਮਨੁੱਖੀ ਜਾਂ ਸਿਸਟਮ ਦੇ ਕਾਰਕ ਵੀ ਸ਼ਾਮਿਲ ਸੀ।
ਤੀਜੀ ਗੱਲ, ਲੋਕਾਂ ਦਾ ਜਾਨੀ ਤੇ ਖਾਸ ਕਰਕੇ ਮਾਲੀ ਨੁਕਸਾਨ ਬਹੁਤ ਵੱਡਾ ਹੋਇਆ। ਘਰ, ਫਸਲਾਂ, ਪਸ਼ੂ, ਸਭ ਕੁਝ। ਪਰ ਇਸ ਔਖੀ ਘੜੀ ਵਿੱਚ ਪੰਜਾਬੀ ਭਾਈਚਾਰੇ ਦੀ ਆਪਸੀ ਮਦਦ ਤੇ ਐਨਜੀਓਜ਼ ਦਾ ਕੰਮ ਬਹੁਤ ਸ਼ਲਾਘਾਯੋਗ ਰਿਹਾ ਹੈ।
ਹਾਂ, ਬਿਨਾਂ ਸ਼ੱਕ। ਚੌਥਾ, ਸਰਕਾਰੀ ਤੇ ਗੈਰ ਸਰਕਾਰੀ ਪੱਧਰ ਤੇ ਰਾਹਤ ਕਾਰਜ ਚੱਲ ਰਹੇ ਨੇ, ਪਰ ਨਾਲ ਹੀ ਸਿਆਸੀ ਬਿਆਨਬਾਜ਼ੀ ਤੇ ਪ੍ਰਸ਼ਾਸਨਿਕ ਜਵਾਬਦੇਹੀ ਤੇ ਸਵਾਲ ਵੀ ਉੱਠ ਰਹੇ ਨੇ। ਜਿਵੇਂ ਕਿ ਕਈ ਸਰੋਤਾਂ 'ਚ, ਖਾਸ ਕਰਕੇ ਪੰਜਾਬ ਏਅਰ ਤੇ ਲੋਕਾਂ ਦੇ ਬਿਆਨਾਂ 'ਚ, ਇਸ ਦੀ ਤੁਲਨਾ 1988 ਦੇ ਹੜ੍ਹਾਂ ਨਾਲ ਕੀਤੀ ਗਈ ਹੈ।
ਹਾਂ, ਬਾਰ-ਬਾਰ ਜ਼ਿਕਰ ਆਇਆ।
ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਪੰਜਾਬ ਨੂੰ ਪਹਿਲਾਂ ਵੀ ਅਜਿਹੀਆਂ ਆਫਤਾਂ ਦਾ ਸਾਹਮਣਾ ਕਰਨਾ ਪਿਆ ਹੈ, ਪਰ ਸ਼ਾਇਦ ਬਦਲਦੇ ਮੌਸਮੀ ਪੈਟਰਨ ਕਰਕੇ ਇਹਨਾਂ ਦੀ ਤੀਵਰਤਾ ਜਾਂ ਆਉਣ ਦੀ ਗਿਣਤੀ ਵੱਧ ਰਹੀ ਹੋਵੇ।
ਹੋ ਸਕਦਾ ਹੈ।
ਭਾਵੇਂ ਸਰੋਤ ਸਿੱਧੇ ਤੌਰ ਤੇ ਕਲਾਈਮੇਟ ਚੇਂਜ ਦਾ ਜ਼ਿਆਦਾ ਜ਼ਿਕਰ ਨਹੀਂ ਕਰਦੇ, ਪਰ ਰਿਕਾਰਡ ਤੋੜ ਬਾਰਿਸ਼ਾਂ ਇਸ ਵੱਲ ਇਸ਼ਾਰਾ ਤਾਂ ਕਰਦੀਆਂ ਨੇ।
ਹਾਂ, ਇਹ ਵੀ ਹੈ।
ਇਸ ਲਈ ਭਵਿੱਖ ਲਈ ਲੰਬੀ ਮਿਆਦ ਦੀ ਯੋਜਨਾਬੰਦੀ, ਬੁਨਿਆਦੀ ਢਾਂਚੇ ਵਿੱਚ ਨਿਵੇਸ਼, ਉਸ ਦੀ ਸਾਂਭ ਸੰਭਾਲ ਤੇ ਮੌਸਮ ਦੇ ਹਿਸਾਬ ਨਾਲ ਰਣਨੀਤੀਆਂ ਬਣਾਉਣ ਦੀ ਲੋੜ ਹੋਰ ਵੀ ਵੱਧ ਜਾਂਦੀ ਹੈ।
ਤੇ ਅੰਤ ਵਿੱਚ ਇੱਕ ਵਿਚਾਰਨ ਵਾਲੀ ਗੱਲ ਮੈਨੂੰ ਲੱਗਦੀ ਹੈ। ਇਹਨਾਂ ਸਾਰੇ ਸਰੋਤਾਂ ਵਿੱਚ, ਖਾਸ ਕਰਕੇ ਜ਼ਮੀਨੀ ਰਿਪੋਰਟਾਂ ਵਿੱਚ, ਪੰਜਾਬੀ ਭਾਈਚਾਰੇ ਦਾ ਹੌਸਲਾ, ਇੱਕ ਦੂਜੇ ਲਈ ਖੜਨ ਦਾ ਜਜ਼ਬਾ, ਜਿਵੇਂ ਕਿਹਾ ਗਿਆ, ਪੰਜਾਬੀ ਪੰਜਾਬੀਆਂ ਨਾਲ ਖੜੇ ਨੇ।
ਹਾਂ, ਇਹ ਗੱਲ ਬਾਰ-ਬਾਰ ਆਈ।
ਇਹ ਵਾਰ-ਵਾਰ ਸਾਹਮਣੇ ਆਇਆ ਹੈ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਤਾਕਤ ਹੈ। ਪਰ ਜਿਵੇਂ ਪੰਜਾਬ ਇਸ ਤਬਾਹੀ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਅਸਲ ਸਵਾਲ ਇਹ ਹੈ ਕਿ ਭਵਿੱਖ ਵਿੱਚ ਅਜਿਹੀਆਂ ਚੁਣੌਤੀਆਂ ਦਾ ਬਿਹਤਰ ਢੰਗ ਨਾਲ ਸਾਹਮਣਾ ਕਰਨ ਲਈ ਅਸੀਂ ਕਿਹੜੇ ਠੋਸ ਸਬਕ ਸਿੱਖਦੇ ਹਾਂ?
ਸਹੀ ਸਵਾਲ ਹੈ।
ਸਵਾਲ ਸੋਚਣ ਲਈ ਛੱਡਦੇ ਹਾਂ।
ਬਿਲਕੁਲ, ਇਸ ਤੇ ਗੌਰ ਕਰਨ ਦੀ ਲੋੜ ਹੈ।